ਐਵੇਂ ਸਾਧ ਸੰਗਤ ਬਾਬਾ ਬੀਰਮ ਦਾਸ ਬਧੌਸ਼ੀ ਵਾਲੇ ਜਿਹੜੇ ਨਗਨ ਰਿਹਾ ਕਰਦੇ, ਬਧੌਸ਼ੀ ਉਹਨਾਂ ਦਾ ਲੰਗਰ ਚੱਲਿਆ ਕਰਦਾ। ਸੰਤ ਕਿਸ਼ਨ ਸਿੰਘ ਜੀ ਮਹਾਰਾਜ ਦੱਸਿਆ ਕਰੇ ਬਚਨ, ਕਹਿਣ ਲੱਗੇ ਭਾਈ ਅਸੀਂ ਉਹਨਾਂ ਦੇ ਪਟਿਆਲੇ ਤੋਂ ਸਤਾਰਾਂ ਮੀਲ ਬਧੌਸ਼ੀ ਸੀ, ਅਸੀਂ ਹੌਲਦਾਰ ਨੂੰ ਕਹਿ ਦੇਣਾ ਬਈ ਸਾਡੀ ਹਾਜ਼ਰੀ ਲਾ ਲਈ ਸੀ, ਮਹਾਂਪੁਰਸ਼ ਦੇ ਦਰਸ਼ਨ ਕਰਨ ਜਾਣਾ, ਜਿਨ੍ਹਾਂ ਨੂੰ ਸਾਧੂਆਂ ਦੀ ਕਦਰ ਹੈ। ਅਸੀਂ ਤਾਂ ਸਾਧ ਸੰਗਤ ਕਰਮ ਕਾਂਡਾਂ ਵਿੱਚ ਫਸੇ ਹੋਏ ਹਾਂ, ਇਸੇ ਕਰਕੇ ਸਾਡਾ ਮਨ ਸ਼ਾਂਤ ਨਹੀਂ, ਇਸੇ ਕਰਕੇ ਅਸੀਂ ਈਰਖਾ ਦੇ ਮਾਰੇ ਹੋਏ। ਦੇਖੋ ਉਹ ਮਹਾਂਪੁਰਸ਼ ਸੰਤ ਬਾਬਾ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਗੁਰਸਿੱਖੀ ਲਿਬਾਸ ਵਿੱਚ ਹਨ, ਖੰਡੇ ਬਾਟੇ ਦਾ ਅੰਮ੍ਰਿਤ ਛਕੀ। ਪਰ ਸਾਧ ਸੰਗਤ ਉਧਰ ਮਹਾਂਪੁਰਸ਼ ਬਾਬਾ ਬੀਰਮ ਦਾਸ, ਜਿਨ੍ਹਾਂ ਨੂੰ ਅੱਜ ਦੁਨੀਆ ਜਾਣਦੀ ਹੈ, ਉਹ ਨਗਨ ਰਹਿੰਦੇ ਹਨ, ਕੋਈ ਵਸਤਰ ਨਹੀਂ, ਕੋਈ ਉਹਨਾਂ ਦੀ ਮਰਿਆਦਾ ਨਹੀਂ, ਕੋਈ ਸਰੀਰ ਤੇ ਸਾਧ ਸੰਗਤ ਕੱਪੜਾ ਨਹੀਂ, ਪਰ ਲੰਗਰ ਚੱਲਦਾ, ਆਪ ਝਾੜਾਂ 'ਚ ਰਿਹਾ ਕਰ, ਦੁਨੀਆ ਤੋਂ ਪਰੇ ਰਹਿੰਦੇ ਹਨ, ਅਪਰਾਮ ਰਹਿੰਦੇ ਹਨ। ਜਿਹੜਾ ਕੋਈ ਨੇੜੇ ਆਉਂਦਾ ਰੋੜੇ ਵੱਟੇ ਮਾਰਦੇ ਹਨ, ਗਾਲਾਂ ਕੱਢਦੇ ਹਨ, ਪਰ ਉਹਨਾਂ ਦੀ ਅਵਸਥਾ ਕੋਈ ਜਾਣਦਾ। ਰਾਜੇ ਮਹਾਰਾਜੇ ਉਹਨਾਂ ਦੇ ਦਰਸ਼ਨ ਕਰਨ ਆਉਂਦੇ।